ਕੀ ਨਾਮ ਹੈ ਜੀ ਤੁਹਾਡਾ?
ਸੁਲੱਖਣ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂਗੜ੍ਹ।
ਜਿਹੜੇ ਦੋ ਜਣੇ ਦੀ ਡੈਥ ਹੋਈ ਆ, ਕੀ ਲੱਗਦੇ ਨੇ ਤੁਹਾਡੇ ਜੀ ਉਹ?
ਇੱਕ ਬੇਟਾ ਲੱਗਦਾ ਜੀ, ਇੱਕ ਭਾਣਜਾ ਲੱਗਦਾ।
ਤੇ ਪਤਾ ਜੀ ਕੁਛ ਇਹਨਾਂ ਦੀ ਡੈਥ ਵੀ ਕਿਸ ਚਾਂਸ ਕਰਕੇ, ਕੋਈ ਨਸ਼ਾ ਨੁਸ਼ਾ ਕਰਦੇ ਸੀ ਜਾਂ ਕੀ ਕਰਦੇ?
ਨਸ਼ਾ ਤਾਂ ਨਹੀਂ ਕਰਦੇ ਸੀਗੇ, ਬਸ ਪੈਗ ਪੁਗ ਜਾਂ ਬੀਅਰ ਬੂਰ ਪੀਂਦੇ ਸੀ ਵਿਆਹ ਸ਼ਾਦੀਆਂ 'ਚ, ਤੇ ਉਹ ਤਾਂ ਰਾਤ ਕਹਿ ਕੇ ਜੀ ਅਸੀਂ ਨੈਣਾ ਦੇਵੀ ਜਾਣਾ।
ਕਿੰਨੀ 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 ਉਮਰ ਹੈ ਜੀ ਇਹਨਾਂ ਦੀ?
ਦੋਨੇ 2-4 ਮਹੀਨੇ ਦੇ ਛੋਟੇ ਵੱਡੇ ਆ, ਮਤਲਬ 2000 ਦਾ ਜਨਮ ਹੈ ਇਹਨਾਂ ਦਾ।
ਅੱਛਾ, 24-25 ਸਾਲ ਦੀ ਉਮਰ ਹੈਗੀ ਆ।
ਹਾਂ, 24 ਕੁ ਸਾਲ ਦੀ ਉਮਰ।
ਕੀ ਕੰਮ ਕੁੰਮ ਕੀ ਕਰਦੇ ਆ ਜੀ?
ਕੰਮ ਮੇਰੇ ਨਾਲ ਹੀ ਮਕੈਨੀਕਲ ਦਾ ਕਰਦੇ ਸੀ ਸ਼ਿਵਾ 'ਚ, ਸ਼ਿਵਾ ਕੰਪਨੀ 'ਚ।
ਤੇ ਵਿਆਹੇ ਹੋਏ ਨੇ ਕਿ ਕੁਆਰੇ ਆ ਜੀ?
ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਅਨਮੈਰਿਡ ਹੈ।
ਅਨਮੈਰਿਡ ਆ ਜੀ। ਕੋਈ ਨਸ਼ਾ ਪੱਤਾ ਨਹੀਂ ਕਰਦੇ ਹੈਗੇ?
ਨਹੀਂ।
ਤੇ ਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ ਮੌਕੇ ਤੇ?
ਹਾਂਜੀ, ਜਦ ਹੀ ਪਹੁੰਚ ਗਈ ਪੁਲਿਸ ਪ੍ਰਸ਼ਾਸਨ।
ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਸ਼ੁੱਕ ਹੈਗੀ ਆ ਕੋਈ ਵੀ ਜਾਂ ਕਿਸੇ ਨਾਲ ਕੋਈ ਗੱਲਬਾਤ ਕੇ?
ਨਹੀਂ, ਸ਼ੱਕ ਸੁੱਕ ਤਾਂ ਨਹੀਂ ਹੈਗੀ।
ਕੀ ਨਾਮ ਆ ਬਾਈ ਜੀ?
ਮੇਰਾ ਜਸਪਾਲ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲੀ MACHHIWARA ਸਾਹਿਬ ਤੋਂ ਜੀ।
ਬਾਈ ਜੀ, ਇਹ ਜਗ੍ਹਾ ਤੁਹਾਡੀ ਆ ਜਿੱਥੇ ਦੋ ਡੈੱਡ ਬੋਡੀਆਂ ਮਿਲੀਆਂ ਨੇ ਜੀ?
ਇਹ ਜਗ੍ਹਾ ਵੀਰੇ ਮੇਰੀ ਆ, ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ। ਇਹ ਸਾਰਾ ਚਾਬੀ ਚੁਬੀ ਇਹਨਾਂ ਕੋਲ ਹੀ ਹੁੰਦੀ ਆ, ਪਾਣੀ ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਛ। ਇਸ ਕਰਕੇ ਚਾਬੀ ਇਹਨਾਂ ਕੋਲ ਹੀ ਹੁੰਦੀ ਆ। ਮੈਂ ਤਾਂ ਕਦੇ ਹਫ਼ਤੇ 10 ਦਿਨ ਬਾਅਦ ਗੇੜਾ ਮਾਰਦਾ।
ਇਹਨਾਂ ਦਾ ਘਰ ਇਹਨਾਂ ਦਾ ਘਰ ਕਿੱਥੇ?
ਤਾਂ ਇਹ ਹੈ ਗੁਰੂਗੜ੍ਹ ਤੋਂ ਆ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ। ਇਸ ਕਰਕੇ ਲਾਈਟ ਪਾਣੀ ਸਾਰਾ ਇੱਥੋਂ ਹੀ ਲਾਉਂਦੇ ਨੇ।
ਅੱਛਾ, ਠੀਕ ਹੈ।
ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਆ, ਆਉਂਦੇ ਜਾਂਦੇ ਰਹਿੰਦੇ ਨੇ।
ਇੱਥੇ ਅੱਜ ਤੁਸੀਂ ਗੇੜਾ ਮਾਰਨ ਆਏ ਸੀ?
ਨਹੀਂ, ਮੈਂ ਨਹੀਂ ਆਇਆ ਵੀਰੇ, ਇਹਨਾਂ ਦਾ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ, ਉਹਦਾ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ?
ਵੀ ਇੱਦਾਂ।
ਮੈਂ ਕਿਹਾ ਵੀ ਮੈਂ ਘਰੇ ਆ।
ਹੂੰ
ਮੈਂ ਕੀ ਗੱਲ ਹੋ ਗਈ? ਉਹ ਕਹਿੰਦਾ ਪਲਾਟ 'ਚ ਆ ਜਾ ਵੀ ਇੱਦਾਂ ਇੱਦਾਂ ਗੱਲ ਹੋ ਗਈ।
ਹੂੰ।
ਮੈਂ ਫਿਰ ਆ ਗਿਆ ਜੀ।
ਕੋਈ ਹੋਰ ਗੱਲਬਾਤ ਤਾਂ ਨਹੀਂ ਜੀ ਕੋਈ ਇਹਨਾਂ ਦਾ ਪਤਾ ਲੱਗਿਆ ਹੋਵੇ?
ਨਹੀਂ, ਹੋਰ ਕੋਈ ਗੱਲਬਾਤ ਨਹੀਂ।
ਚੱਕ ਕੇ ਰੱਖ ਲਈ ਉੱਥੇ।
ਹਾਂਜੀ ਸਰ, ਅੱਜ ਦੋ ਡੈੱਡ ਬੋਡੀ ਮਿਲੇ MACHHIWARA ਸਾਹਿਬ ਤੋਂ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂ, ਸਾਨੂੰ ਇਤਲਾਹ ਮਿਲੀ ਸੀ ਵੀ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ, ਪਿੱਛੋਂ ਬਿਹਾਰ ਦੇ ਨੇ, ਵੀ ਇੱਥੇ ਦੋ ਉਹਨਾਂ ਦੀ ਡੈਥ ਹੋਈ ਆ। ਅਸੀਂ ਪਹੁੰਚੇ ਮੌਕੇ 'ਤੇ। ਮੌਕੇ 'ਤੇ ਡੈੱਡ ਬੋਡੀਆਂ ਅਸੀਂ ਪਹੁੰਚਾ ਰਹੇ ਹਾਂ ਸਰਕਾਰੀ ਹਸਪਤਾਲ 'ਚ ਅਤੇ ਇਹਨਾਂ ਦੇ ਘਰਦਿਆਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਹੋਈ ਆ ਅਤੇ ਬਾਕੀ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਇਹਨਾਂ ਦੇ ਪੇਰੈਂਟਸ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ।
ਪਤਾ ਸਰ ਕੀ ਵੀ ਕੁਛ ਡੈੱਡ ਬੋਡੀ ਵੀ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਦੀ ਡੈਥ ਕਿੱਦਾਂ ਹੋਈ ਹੈ ਜੀ?
ਨਹੀਂ, ਹਾਲੇ ਕੁਛ ਨਹੀਂ ਕਿਹਾ ਜਾ ਸਕਦਾ ਜੀ। ਘਰਦਿਆਂ ਤੋਂ ਮਾੜਾ ਮੋਟਾ ਵੈਰੀਫਾਈ ਕੀਤਾ ਸੀ, ਉਹ ਕਹਿੰਦੇ ਸ਼ਰਾਬ ਸ਼ਰੂਬ ਪੀਂਦੇ ਸੀਗੇ ਇਹ।
ਵੀ ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਜੀ?
ਹਾਂਜੀ।
ਤੇ ਕੀ ਨਾਮ ਨੇ ਜੀ ਇਹਨਾਂ ਦੇ ਜੀ?
ਇੱਕ ਦਾ ਨਾਮ ਦੀਪੂ ਹੈ, ਇੱਕ ਦਾ ਨਾਮ ਵਿਜੇ ਹੈ।
ਠੀਕ ਆ ਜੀ, ਇਹ MACHHIWARA ਦੇ ਰਹਿਣ ਵਾਲੇ ਨੇ ਜੀ?
ਨਹੀਂ, ਇਹ ਪਿੱਛੋਂ ਬਿਹਾਰ ਦੇ ਨੇ, ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇਗੇ, ਸੇਵਾ ਫੈਕਟਰੀ 'ਚ ਲੱਗੇ ਹੋਏ ਸੀਗੇ।
ਠੀਕ ਆ ਸਰ, thank you ਜੀ।